ਭਗਵੰਤ ਸਿੰਘ ਮਾਨ ਜਦੋਂ ਦੇ ਮੁੱਖ ਮੰਤਰੀ ਬਣਿਆ ਪਾਰਲੀਮੈਂਟ ਦੇ ਵਿੱਚ ਆਉਂਦੇ ਜਿੱਮੇ ਪਾਰਲੀਮੈਂਟ ਪੰਜਾਬ ਵੱਲੋਂ ਖੁੱਣੀ ਪਈ ਹੁੰਦੀ ਹੈ ਕੋਈ ਸਵਾਲ ਨਹੀਂ ਕਰਦਾ ਉਹਨਾਂ ਨੂੰ ਜਿਹੜੇ ਸੱਤ ਸਾਲ ਇਕੱਲਾ ਸ਼ੇਰ ਭਗਵੰਤ ਮਾਨ ਸੀ ਜਿਹੜਾ ਪੰਜਾਬ ਦੇ ਹੱਕਾਂ ਲਈ ਲੜਿਆ ਪੰਜਾਬ ਦੇ ਮੁੱਦਿਆਂ ਲਈ ਲੜਿਆ ਸਿਰ ਵੱਡੇ ਵੱਡੇ ਲੀਡਰਾਂ ਦੇ ਅੱਖ ਵਿੱਚ ਅੱਖ ਪਾ ਕੇ ਕਹਿੰਦਾ ਰਿਹਾ ਮੋਦੀ ਜੀ ਮੈਨੂੰ ਇਹ ਕਹ ਦੱਸੋ ਕਿ ਚੰਗੇਦਨ ਕਦ ਆਉਣੇ ਵਾਲੇ ਅੱਜ ਵੀ ਸੈਂਟਰ ਚ ਜਾ ਕੇ ਸੈਂਟਰ ਦੇ ਹਾਕਮਾਂ ਦਾ ਕਰ ਚ ਕੂਟਾ ਦੇ ਕੇ ਕਿ ਅਮਗੇ ਪੰਜਾਬ ਦੇ ਜਦੋਂ ਵੀ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਹੈ ਪਿਛਲਾ ਜਿੰਦਾ ਮਰਜੀ ਸਮਾਂ ਤੁਸੀਂ ਚੱਕ ਲੋ 10-10 ਸਾਲ ਇੱਕ ਇੱਕ ਪਾਰਟੀ ਨੇ ਰਾਜ ਕੀਤਾ ਜਿੰਨੀਆਂ ਨੌਕਰੀਆਂ ਸਿਰਫ ਦੋ ਸਾਲ ਚ ਸਰਦਾਰ ਭਗਵਾਨ ਸਿੰਘ ਮਾਨ ਦੀ ਸਰਕਾਰ ਨੇ ਦਿੱਤੀਆਂ ਅੱਜ ਤੱਕ ਹੱਥ ਖੜਾ ਕਰਕੇ ਕਹਿ ਦੋ ਇਹ ਕਿਸੇ ਹੋਰ ਸਰਕਾਰ ਨੇ ਦਿੱਤੀਆਂ ਹੋਂ ਘਰ ਘਰ ਉਹਦੇ ਚ ਇਹ ਨਹੀਂ ਦੇਖਿਆ ਕਿ ਕਿਹੜੀ ਪਾਰਟੀ ਨੂੰ ਬੁਲਾਵਾ ਕਰਦੇ ਨੇ ਦਾ ਬੱਚਾ ਇਹ ਕਿਹੜੇ ਧਰਮ ਦਾਤ ਮਜਬੂਨੂ ਦੇਖਿਆ ਗਿਆ ਤਾਂ ਸਿਰਫ ਉਹਨਾਂ ਦਾ ਸਰਟੀਫਿਕੇਟ ਦੇਖਿਆ ਗਿਆ ਉਹਨਾਂ ਦੀ ਯੋਗਤਾ ਦੇਖੀ ਗਈ ਜਿਹਦਾ ਹੱਥ ਬੰਦਾ ਉਹਨੂੰ ਨੌਕਰੀ ਦਿੱਤੀ ਬਾਕੀ ਸਾਡੀਆਂ ਪਾਣੀਆਂ ਦੀ ਗੱਲ ਹੋਵੇ ਜਿਹੜਾ 20 ਤੋਂ ਲੈ ਕੇ 40% ਤੱਕ ਵਰਤਿਆ ਜਾਂਦਾ ਸੀਗਾ ਨਹਿਰੀ ਪਾਣੀ ਜਦੋਂ ਦੀ ਮਾਨ ਸਰਕਾਰ ਆਈ ਹੈ ਇਹ ਪਾਣੀ 60 ਤੋਂ 70% ਤੱਕ ਵਰਤੋਂ ਚ ਆ ਗਿਆ ਉਹਨਾਂ ਦਾ ਪਾਣੀ 70 ਤੋਂ 70 ਕਿਤੇ ਕਫਰੀਆਂ ਬਣ ਗਈਆਂ ਤੇਲਾਂ ਬਣ ਗਈਆਂ ਅੰਡਰਗਰਾਊਂਡ ਪਾਣੀ ਕੱਢਣ ਲੱਗ ਪੇ ਬਾਕੀ ਜਿਹੜੀਆਂ ਦੋ ਨਹਿਰਾਂ ਵਗਲੀਆਂ ਨੇ ਹੁਣ ਮਾਲਵਾ ਨਹਿਰ ਤੇ ਬਾਬਾ ਨਹਿਰ ਜੇ ਨਾ ਕੱਲੇ ਮਾਲਵਾ ਨਹਿਰ ਦੀ ਗੱਲ ਕਰਾਂ ਜਦੋਂ ਮਾਲਵਾ ਨਹਿਰ ਕੋਲੀ ਨਿਕਲੀ ਤਾਂ ਮਾਲਵੇ ਦੇ 5 ਲੱਖ ਦੀ ਉਪਬੰਧ ਹੋਣਗੇ 5 ਲੱਖ ਜੀ ਨਾਲ ਸਾਡੀ ਖਰਤੀ ਹੈਟਣਾ ਪਾਣੀ ਵੀ ਬਚੂਗਾ ਸਾਡੀ ਬਿਜਲੀ ਵੀ ਬਚੂਗੀ ਸਾਡੇ ਖੇਤਾਂ ਨੂੰ ਮੁਸਾਰਕਾ ਪਾਣੀ ਵੀ ਮਿਲੂਗਾ ਤੇ ਸਾਡੇ ਛੋਟਾਂ ਦੀ ਪਰਿਵਾਰ ਵੀ ਵਧਿਆ ਹੋਏ ਤੁਹਾਡੇ ਨਾਲ ਵਾਦਾ ਕਰਦਾ ਕਿ ਮਹਾਤਮਾ ਮੈਨੂੰ ਇਹ ਜ਼ਿੰਮੇਵਾਰੀ ਦਿੰਦਾ ਤੁਹਾਡੇ ਦੁਆਰਾ ਇਹ ਜ਼ਿੰਮੇਵਾਰੀ ਮੈਨੂੰ ਮਿਲਦੀ ਹੈ ਤਾਂ ਮੈਂ ਜਿੰਨੀ ਵੀ ਤੁਹਾਡੀਆਂ ਆਸਾਂ ਮੀਂਦਾ ਨੇ ਉਹਨਾਂ ਤੇ ਖੜਾ ਉਤਰੂੰਗਾ ਕਿਸੇ ਤੋਂ ਵੀ ਇਹ ਸ਼ਿਕਾਇਤ ਨਹੀਂ ਆਉਣ ਦੇਵਾਂਗਾ ਕਿ ਜਿੱਦ ਕੇ ਮੁਲਕੇ ਆਇਆ ਨਹੀਂ ਜਾਂ ਸਾਡੇ ਕੰਮ ਨਹੀਂ ਹੋਏ ਸੋ ਮੈਨੂੰ ਇਸ ਗੱਲ ਦਾ ਮਾਣ ਹੈ ਕਿ ਮੈਂ ਇੱਕ ਚੰਗੀ ਪਾਰਟੀ ਦੇ ਨਾਲ ਜੁੜਿਆ ਇੱਕ ਸੰਗੀਤ ਸੋਚ ਨਾਲ ਜੁੜਿਆ ਦੇਖੋ ਦੋਸਤੋ ਮੇਰਾ ਫਿਲਮਾਂ 'ਚ ਵਧੀਆ ਕੰਮ ਚੱਲਦਾ ਹੈ ਮੇਰੇ ਕੋਲ ਇੱਕ ਦਿਨ ਵੀ ਵਿਹਲਾ ਨਹੀਂ ਜਦੋਂ ਮੈਨੂੰ ਇੱਕ ਇੱਕ ਦੀ ਆਫਰ ਆਈ ਮਾਨ ਸਾਹਿਬ ਦਾ ਫੋਨ ਆਇਆ ਕਿ ਤੈਨੂੰ ਐਤ ਕੀ ਚੋਰ ਲੜਾਉਣਾ ਤਾਂ ਮੈਂ ਉਹਨਾਂ ਨੂੰ ਜਵਾਬ ਦਿੱਤਾ ਕਿ ਮੇਰੇ ਕੋਲ ਟਾਈਮ ਨਹੀਂ ਕਿ ਮੈਂ ਮੈਂ ਇਹ ਆਪਣੇ ਕੰਮਾਂ 'ਚ ਬਹੁਤ ਬਿਜ਼ੀ ਆ ਤਾਂ ਮੈਂ ਉਹਨਾਂ ਨੇ ਕਿਹਾ ਕਿ ਤੈਨੂੰ ਇੰਨਾ ਬਿਜੀ ਕੀਤਾ ਕਿਨੇ ਆ ਮੈਂ ਕਿਹਾ ਵੀ ਮੇਰੇ ਚਾਹਣ ਵਾਲਿਆਂ ਨੇ ਜਿਹੜੇ ਮੇਰੀਆਂ ਫਿਲਮਾਂ ਦੇਖਦੇ ਨੇ ਇਹ ਲੋਕ ਨੇ ਜਿਹੜੇ ਮੈਨੂੰ ਪਿਆਰ ਕਰਦੇ ਨੇ ਕਹਿੰਦੇ ਵੀ ਲੋਕਾਂ ਦੇ ਤੈਨੂੰ ਇੰਨਾ ਬਿਜੀ ਕਰਦਾ ਤੂੰ ਵੀ ਲੋਕਾਂ ਲਈ ਕੁਛ ਕਰ। ਤੇ ਮੈਂ ਮੈਨੂੰ ਵੀ ਇਹ ਗੱਲ ਚੰਗੀ ਲੱਗੀ ਕਿ ਆਪਣੇ ਲਈ ਤਾਂ ਹਰ ਕੋਈ ਕਰਦਾ ਸਵਾਦ ਫੇਰ ਹੁੰਦਾ ਜ਼ਿੰਦਗੀ ਜਿਉਣ ਦਾ ਜਦੋਂ ਕੋਈ ਲੋਕਾਂ ਲਈ ਵੀ ਕਰਦਾ ਜਾਂ ਬਗਾਨਿਆਂ ਲਈ ਕਰਦਾ ਜਾਂ ਹੋਰਾਂ ਲਈ ਕਰਦਾ। ਸੋ ਮੈਨੂੰ ਇਹ ਗੱਲ ਚੰਗੀ ਲੱਗੀ ਉਹਨਾਂ ਦੇ ਕਿ ਮੈਂ ਵੀ ਕੁਝ ਜ਼ਿੰਦਗੀ ਦੇ ਵਿੱਚ ਆ ਕੇ ਕੁਝ ਲੋਕਾਂ ਲਈ ਕਰ ਸਕਾਂ ਸਮਾਂ ਉਹਨਾਂ ਨੂੰ ਹਾਂ ਕਰਤੀ ਤੇ ਅੱਜ ਤੁਹਾਡੇ ਸਾਹਮਣੇ ਖੜਾ ਇਹੀ ਉਮੀਦ ਇਹ ਨਾਲ ਕਿ ਤੁਸੀਂ ਇੱਕ ਚੰਗੀ ਪਾਰਟੀ ਨੂੰ ਮੋਟਾ ਬਾਕੇ ਕੰਮਜਾਅ ਕਰੋਗੇ ਪੰਜਾਬ ਦੇ ਵਿੱਚ ਤਾਂ ਤੁਸੀਂ ਬਹੁਤ ਭਾਰੀ ਫਤਵਾ ਦਿੱਤਾ ਹੀ ਹੈ ਉਹ ਲੜਾਈ ਕੱਲੇ ਪੰਜਾਬ ਦੀ ਨਹੀਂ ਹਿੰਦੁਸਤਾਨ ਦੀ ਲੜਾਈ ਹੈ ਹਿੰਦੁਸਤਾਨ ਦੀ ਪਿਛਲੇ ਦੋ ਸਾਲਾਂਾਂ ਦੇ ਵਿੱਚ ਸਰਦਾਰ ਭਗਵੰਤ ਸਿੰਘ ਮਾਨ ਜਦੋਂ ਨੇ ਮੁੱਖ ਮੰਤਰੀ ਬਣਿਆ ਪਾਰਲੀਮੈਂਟ ਦੇ ਵਿੱਚ ਆ ਲੋ ਜਿੱਮੀ ਪਾਰਲੀਮੈਂਟ ਪੰਜਾਬ ਵੱਲੋਂ ਸੁਣੀ ਪਈ ਹੁੰਦੀ ਹੈ ਕੋਈ ਸਵਾਲ ਨਹੀਂ ਕਰਦਾ ਉਹਨਾਂ ਨੂੰ ਕਿ ਜੋ ਸੱਤ ਸਾਲ ਕੱਲਾ ਸ਼ੇਰ ਭਗਵੰਤ ਮਾਨ ਸੀ ਜਿਹੜਾ ਪੰਜਾਬ ਦੇ ਹੱਕਾਂ ਲਈ ਲੜਿਆ ਪੰਜਾਬ ਦੇ ਮੁੱਦਿਆਂ ਲਈ ਲੜਿਆ ਤੇ ਵੱਡੇ ਵੱਡੇ ਲੀਟਰਾਂ ਦੇ ਅੱਖ ਵਿੱਚ ਅੱਖ ਪਾ ਕੇ ਕਹਿੰਦਾ ਰਹਾ ਮੋਦੀ ਜੀ ਮੈਨੂੰ ਇਹ ਤਾਂ ਦੱਸੋ ਵੀ ਚੰਗੇ ਜਣ ਕੱਲ ਆਨੇ ਵਾਲੇ ਸੋ ਜਦੋਂ ਭਗਵਾਨ ਅਤਮਾਨ ਜੀ ਨੂੰ ਚਾਹੇ 20 ਕਿੰਡ ਦਾ ਸਮਾਂ ਮਿਲਦਾ ਸੀ ਵੱਡੇ ਵੱਡੇ ਹਾਕਮਾਂ ਨੂੰ ਫਸੀਨਾ ਆ ਜਾਂਦਾ ਸੀ ਕਿ ਇਹ ਬੋਲਣ ਲੱਗਾ ਪਤਾ ਨਹੀਂ ਕੀ ਬੋਲ ਦੂਗਾ ਤੇ ਸਾਰੇ ਜਾਣੇ ਨਿਮੋਚ ਹੋਂ ਕੇ ਸੁਣਦੇ ਸੀ ਤੇ ਪੰਜਾਬ ਦੇ ਲੋਕਾਂ ਨੂੰ ਸਰਕਾਰ ਕੋਲ ਅਸੀਂ ਮਾਲ ਨੇ ਪਤਾ ਲਾਇਆ ਕਿ ਪਾਰਲੀਮੈਂਟ ਦੇ ਵਿੱਚ ਕਿਵੇਂ ਮੁੱਦੇ ਖੜੇ ਜਾਂਦੇ ਆ ਕਿਵੇਂ ਬੋਲਿਆ ਜਾਂਦਾ ਕਿਵੇਂ ਲੋਕਾਂ ਦੇ ਹੱਕਾਂ ਦੀ ਗੱਲ ਕਰੀ ਜਾਂਦੀ ਸਮਾ ਬਹੁਤ ਇੱਕੋ ਬੇਨਤੀ ਕਰਦਾ ਕਿ ਆਉਣ ਵਾਲੀ 1 ਜੂਨ ਨੂੰ ਝਾੜੂ ਦਾ ਬਟਨ ਦਵਾ ਕੇ ਸਰਦਾਰ ਭਗਵੰਤ ਸਿੰਘ ਮਾਨ ਦੀਆਂ ਬਾਹਾਂ ਮਜ਼ਬੂਤ ਕਰੋ ਕਿਉਂਕਿ ਪਹਿਲਾਂ ਕੱਲਾ ਸੀ ਜਿੱਤੇ ਰਾਣੀਆਂ 13 ਸੀਟਾਂ ਜਿੱਤਦੇ ਆ ਤਾਂ ਦਰੋਗਿਆਂ ਦੀਆਂ ਪੂਛਾਂ ਜਗਾਵਾਂਗੇ ਜਾ ਕੇ ਪੂਛਾਂ

ਕਿ ਜਿਹੜਾ ਸੈਂਟਰ ਸਿਕਾ ਹੁਣ ਤੱਕ ਸਾਡੇ ਤੇ ਜ਼ੁਲਮ ਕਰਦੀ ਆਈ ਹੈ ਉਹ ਜ਼ੁਲਮ ਦਾ ਬਦਲਾ ਹੁਣ ਬੋਟ ਨਾਲ ਲੈਣਾ ਆਪਾਂ ਬੋਟ ਦੇ ਨਾਲ ਸਭ ਤੋਂ ਵੱਧ ਵੋਟਾਂ ਪਾ ਕੇ ਕਾਮਯਾਬ ਕਰੋ ਸਰਕਾਰ ਭਗਵਾਨ ਸਿੰਘ ਮਾਨ ਜੀ ਨੂੰ ਕਿਉਂਕਿ ਜਦੋਂ ਵੀ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਹੈ ਪਿਛਲਾ ਜਿਦਾਂ ਮਰਜੀ ਸਮਾਂ ਤੁਸੀਂ ਚੱਕ ਲੋ 10-10 ਸਾਲ ਇੱਕ ਇੱਕ ਪਾਰਟੀ ਨੇ ਰਾਜ ਕੀਤਾ ਜਿੰਨੀਆਂ ਨੌਕਰੀਆਂ ਸਿਰਫ 2 ਸਾਲ ਚ ਸਰਦਾਰ ਭਗਵਾਨ ਸਿੰਘ ਮਾਨ ਦੀ ਸਰਕਾਰ ਨੇ ਦਿੱਤੀਆਂ ਅੱਜ ਤੱਕ ਹੱਥ ਖੜਾ ਕਰਕੇ ਕਹਿ ਦੋ ਜੇ ਕਿਸੇ ਹੋਰ ਸਰਕਾਰ ਨੇ ਦਿੱਤੀਆਂ ਹੋਣ ਘਰ ਘਰ ਉਹਨੇ ਚ ਇਹ ਨਹੀਂ ਦੇਖਿਆ ਕਿ ਕਿਹੜੀ ਪਾਰਟੀ ਨੂੰ ਬੁਲਾਵਾ ਕਰਦਾ ਇਹਨਾਂ ਦਾ ਬੱਚਾ ਕਿ ਕਿਹੜੇ ਧਰਮ ਜਾਤ ਮਜਬੂਨ ਨੂੰ ਦੇਖਿਆ ਗਿਆ ਜਾਂ ਸਿਰਫ ਉਹਨਾਂ ਦਾ ਸਰਟੀਫਿਕੇਟ ਦੇਖਿਆ ਗਿਆ ਉਹਨਾਂ ਦੀ ਯੋਗਤਾ ਦੇਖੀ ਗਈ ਜਿਹਦਾ ਹੱਥ ਬੰਦਾ ਉਹਨੂੰ ਹੀ ਨੌਕਰੀ ਦਿੱਤੀ ਬਾਕੀ ਸਾਡੀਆਂ ਪਾਣੀਆਂ ਦੀ ਗੱਲ ਨੂੰ ਜਿਹੜਾ 20 ਤੋਂ ਲੈ ਕੇ 40% ਤੱਕ ਵਰਤਿਆ ਜਾਂਦਾ ਸੀਗਾ ਨਹਿਰੀ ਪਾਣੀ ਜਦੋਂ ਦੀ ਮਾਨ ਸਰਕਾਰ ਆਈ ਹੈ ਇਹ ਪਾਣੀ ਸਭ ਤੋਂ 70% ਤੱਕ ਵਰਤੋਂ ਲੱਗਾ ਨਹਿਰਾ ਲਾਪਾਲੀ ਸਭ ਤੋਂ 70 ਕਿਤੇ ਖੱਪੜੀਆਂ ਬਣ ਗਈਆਂ ਟੇਲਾ ਬਣ ਗੀਆਂ ਅੰਡਰਗਰਾਊਂਡ ਪਾਣੀ ਕੱਢਣ ਲੱਗ ਪੇ ਬਾਕੀ ਜਿਹੜੀਆਂ ਦੋ ਨਹਿਰਾ ਵਗੜੀਆਂ ਨੇ ਹੁਣ ਮਾਲਵਾ ਨਹਿਰ ਤੇ ਦੋਬਾਂ ਨਹਿਰ ਜੇ ਮੈਂ ਕੱਲੇ ਮਾਲਵਾ ਨਹਿਰ ਦੀ ਗੱਲ ਕਰਾਂ ਜਦੋਂ ਮਾਲਵਾ ਨਹਿਰ ਕੋਲੀ ਨਿਕਲੀ ਤਾਂ ਮਾਲਵੇ ਦਾ 5 ਲੱਖ ਦੀ ਹੋਰ ਬੰਦ ਹੋਣਗੇ 5 ਲੱਖ ਜਿਹਨਾਂ ਨਾਲ ਸਾਡੀ ਘਰ ਦੀ ਹੀੜ ਨਾਲ ਪਾਣੀ ਵੀ ਬਚੂਗਾ ਸਾਡੀ ਬਿਜਲੀ ਵੀ ਬਚੂਗੀ ਸਾਡੇ ਖੇਤਾਂ ਨੂੰ ਉੰਨੋ ਪਾਰ ਦਾ ਪਾਣੀ ਵੀ ਮਿਲੂਗਾ ਤੇ ਸਾਡੇ ਫਸਲਾਂ ਦੀ ਪੈਦਾਵਾਰ ਵੀ ਵਧਿਆ ਹੋਊ ਸੋ ਦੋਸਤੋ ਮੈਂ ਤੁਹਾਨੂੰ ਇਹੀ ਬੇਨਤੀ ਕਰਦਾ ਕਿ ਔਰ ਵਾਰੀ 1 ਜੂਨ ਨੂੰ ਝਾੜੂ ਦਾ ਵਟਨ ਦਬਾ ਕੇ ਮੋਦੀ ਸਰਕਾਰ ਦੀਆਂ ਚੀਕਾਂ ਖੜਾ ਦਿਓ ਚੀਕਾਂ ਇਹ ਖੁਦਾਰਤ ਤੋਂ ਵਾਪਸ ਨਹੀਂ ਮੰਨਦੀਆਂ ਬਾਹਰ ਮੈਨੂੰ ਕੁੱਟਣ ਗਿਆ ਤਾਂ ਵੀ ਸੈਂਟਰ 'ਚ ਜਾ ਕੇ ਸੈਂਟਰ ਦੇ ਹਾਕਮਾਂ ਦਾ ਕਰ ਚ ਕੂਟਾ ਦੇ ਕੇ ਪੰਜਾਬ ਦੇ ਹੱਕ ਲੈ ਕੇ ਆਵਾਂਗੇ ਪੰਜਾਬ ਦੇ